ਗੁਰਾਂ ਤੇ ਭਰੋਸਾ ਰੱਖ ਕੇ ਵਿੱਚ ਭੱਠ ਦੇ, ਭੱਠ ਦੇ ਬਿਧੀ ਚੰਦ ਬਹਿ ਗਿਆ, ਗੁਰਾਂ ਤੇ ਭਰੋਸਾ ਰੱਖ ਕੇ। ਸੰਗਤ ਹੈਰਾਨ ਹੋ ਕੇ ਸਤਿਗੁਰਾਂ ਦੇ ਅੱਗੇ ਖਲੋ ਕੇ ਜੋੜੇ ਹੱਥ ਅਰਜ ਗੁਜ਼ਾਰੇ, ਇਹ ਕੀ ਹੈ ਪ੍ਰੀਤਮ ਪਿਆਰੇ? ਦਾਸ ਪੁੱਛਦੇ ਪੱਲਾ ਗਲ ਪਾ ਕੇ, ਪੱਟੀ ਵਿੱਚ ਅੱਗ ਮੱਚਦੀ ਸੇਕ ਵੱਜਦਾ ਡਰੌਲੀ ਵਿੱਚ ਜਾ ਕੇ, ਪੱਟੀ ਵਿੱਚ ਅੱਗ ਮੱਚਦੀ। ਸਿੱਖ ਜਾਂ ਭੱਠ ਅੰਦਰ ਵੜਿਆ, ਅੱਗ ਨਾਲ ਜੋ ਪਿਆ ਸੀ ਸੜਿਆ, ਹੋ ਗਿਆ ਝੱਟ ਠੰਡਾ ਬਰਫੋ, ਲੱਗੇ ਪਏ ਫੁੱਲ ਅਰਸ਼ੋਂ ਬਰਸਣ। ਧੰਨ ਹੈ ਕਰਨਾ ਸਿੱਖ ਫਿਰ ਢਹਿ ਪਿਆ, ਗੁਰਾਂ ਤੇ ਭਰੋਸਾ ਰੱਖ ਕੇ ਵਿੱਚ ਭੱਠ ਦੇ, ਭੱਠ ਦੇ ਬਿਧੀ ਚੰਦ ਬਹਿ ਗਿਆ, ਗੁਰਾਂ ਤੇ ਭਰੋਸਾ ਰੱਖ ਕੇ। ਸੰਗਤ ਜੀ ਸੁਣੋ ਹਵਾਲੇ, ਸਿੱਖ ਨੇ ਕੱਢ ਲਏ ਦੁਸ਼ਾਲੇ, ਚਿੱਟੇ ਦਿਨ ਪੈ ਗਏ ਘੇਰੇ, ਭੱਠ ਦੇ ਵਿੱਚ ਲਾਏ ਡੇਰੇ। ਅਸੀਂ ਰੱਖਣਾ ਸੀਨੇ ਨਾਲ ਲਾ ਕੇ, ਪੱਟੀ ਵਿੱਚ ਅੱਗ ਮੱਚਦੀ ਸੇਕ ਵੱਜਦਾ ਡਰੌਲੀ ਵਿੱਚ ਜਾ ਕੇ, ਪੱਟੀ ਵਿੱਚ ਅੱਗ ਮੱਚਦੀ। ਬਿਧੀ ਚੰਦ ਸ਼ੁਕਰ, ਬਿਧੀ ਚੰਦ ਸ਼ੁਕਰ ਮਨਾਉਂਦਾ, ਛੇਵੇਂ ਗੁਰ ਤਾਈਂ ਤੇ ਆਉਂਦਾ, ਝੁਕਦਾ ਜੋ ਤੁਸਾਂ ਦੇ ਅੱਗੇ ਤੱਤੀ ਫਿਰ ਵਾ ਨਾ ਲੱਗੇ। ਤੇਰਾ ਦਾਤਿਆ ਦੁਆਰੇ ਜਿਹੜਾ ਢਹਿ ਗਿਆ, ਗੁਰਾਂ ਤੇ ਭਰੋਸਾ ਰੱਖ ਕੇ ਵਿੱਚ ਭੱਠ ਦੇ ਬਿਧੀ ਚੰਦ ਬਹਿ ਗਿਆ, ਗੁਰਾਂ ਤੇ ਭਰੋਸਾ ਰੱਖ ਕੇ। ਭਰ ਭਰ ਸਿੱਖ ਪਾਣੀ ਲਿਆਵਣਾ, ਸਤਿਗੁਰ ਦੇ ਉੱਪਰ ਪਾਵਣਾ। ਧੰਨ ਧੰਨ ਹੈ ਤੇਰੀ ਸਿੱਖੀ, ਖੰਡੇ ਦੀ ਧਾਰ ਤੋਂ ਤਿੱਖੀ, ਪਰ ਨਿਭੇ ਜਾਣਾ, ਨਿਭੇ ਜਾਣਾ ਤਲੀ ਤੇ ਟਿਕਾ ਕੇ, ਪੱਟੀ ਵਿੱਚ ਅੱਗ ਮੱਚਦੀ ਸੇਕ ਵੱਜਦਾ ਵੱਜਦਾ ਡਰੌਲੀ ਵਿੱਚ ਜਾ ਕੇ, ਉਹ ਪੱਟੀ ਵਿੱਚ ਅੱਗ ਮੱਚਦੀ। ਉਹ ਜਿਹੜੇ ਸੀ ਲਿਆਂਦੇ ਗਹਿਣੇ, ਸਾਰੇ ਟਲ ਬਣ ਗਏ ਰਹਿਣੇ। ਬਿਧੀ ਚੰਦ ਨੇ ਜਿਹੜੇ ਦੁਸ਼ਾਲਿਆਂ ਤੋਂ ਵਾਧੂ ਗਹਿਣੇ ਚੁੱਕੇ ਸਨ ਪਠਾਨਾਂ ਦੇ, ਉਹ ਸਾਰੇ ਭੱਠ ਦੇ ਵਿੱਚ ਸਵਾਹ ਹੋ ਗਏ। ਜਿਹੜੇ ਸੀ ਲਿਆਂਦੇ ਗਹਿਣੇ, ਸਾਰੇ ਟਲ ਬਣ ਗਏ ਰਹਿਣੇ। ਸਿੱਖ ਤੇ ਦੁਸ਼ਾਲੇ ਬਚ ਗਏ, ਉਹ ਸੀ ਸਤਿਗੁਰੂ ਨੂੰ ਜੱਚ ਗਏ। ਸੱਚ ਲਿਖੇ ਜਰ, ਸੱਚ ਲਿਖ ਜਰਨੈਲ ਸਿੰਘ ਕਹਿ ਗਿਆ, ਗੁਰਾਂ ਤੇ ਭਰੋਸਾ ਰੱਖ ਕੇ ਵਿੱਚ ਭੱਠ ਦੇ, ਭੱਠ ਦੇ ਬਿਧੀ ਚੰਦ ਬਹਿ ਗਿਆ, ਗੁਰਾਂ ਤੇ ਭਰੋਸਾ ਰੱਖ ਕੇ।
ਜਾਵੇ ਛੇਵੇਂ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਮਨ ਨੂੰ ਭਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਖੁਸ਼ੀਆਂ ਦੇ ਜੈਕਾਰੇ ਜਾਵੇ। ਧੰਨ ਧੰਨ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਮਨ ਨੂੰ ਭਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।